ਗੁਰੂ ਘਰ ਆ ਕੇ ਗਾਓਗੇ, ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਉਹਨੂੰ ਬਾਹੋਂ ਪਕੜ ਕੇ ਰੋਗਾਂ ਸੋਗਾਂ ਤੋਂ, 84 ਲੱਖ ਜੂਨਾਂ ਤੋਂ ਗੁਰੂ ਕੱਢ ਲੈਂਦਾ ਹੈ। ਤੇ ਚੁਪਹਿਰੇ ਤੇ ਆ ਕੇ ਤੁਸੀਂ ਫਿਰ ਬਾਣੀ ਦਾ ਜਾਪ ਕਰਦੇ ਹੋ। ਇੱਥੇ ਵੀ ਇੱਕ ਤਰਕ ਉੱਠਦਾ ਹੈ, ਅਖੇ ਜੀ ਲੋਕਾਂ ਨੇ ਬਾਣੀ ਨੂੰ ਮੰਤਰ ਬਣਾ ਦਿੱਤਾ, ਬਾਣੀ ਤੇ ਜੀਵਨ ਜਾਚ ਸੀ। ਪਤਾ ਨਹੀਂ ਕਿਸ ਮਿੱਟੀ ਦੀ ਲੋਕ ਇਹਨਾਂ ਦੀ ਹਸਤੀ ਬਣੀ ਹੈ। ਬੜਾ ਮੋਟਾ ਦਿਮਾਗ ਹੈ। ਜੀਵਨ ਜਾਚ ਕਹਿ ਕੇ ਇੱਥੋਂ ਤੱਕ ਬਾਣੀ ਸੀਮਤ ਕਰ ਦੇਣਾ, ਇਹ ਤੋਹੀਨ ਹੈ ਬਾਣੀ ਦੀ। ਜੀਵਨ ਜਾਚ ਤੇ ਤੁਹਾਡੇ ਨਿਆਣੇ ਸਕੂਲਾਂ 'ਚ ਸਿੱਖ ਲੈਂਦੇ ਨੇ, ਰਹਿਣ ਸਹਿਣ ਦੀ ਅਕਲ। ਉਹ ਤੇ ਬੜੀਆਂ ਪ੍ਰੋਫੈਸਰ ਵਿਦਵਾਨਾਂ ਦੀਆਂ ਕਿਤਾਬਾਂ ਤੋਂ ਅਕਲ ਆ ਜਾਂਦੀ ਹੈ। ਕੀ ਗੁਰੂ ਦੀ ਬਾਣੀ ਕੇਵਲ ਜੀਵਨ ਜਾਚ ਹੈ? ਭਾਈ ਜੀ, ਦੁਨਿਆਵੀ ਕਿਤਾਬਾਂ ਮੁਕਤੀ ਨਹੀਂ ਦਿਵਾਉਂਦੀਆਂ, ਨਜ਼ਾਤ ਨਹੀਂ ਦਿਵਾਉਂਦੀਆਂ, ਰੋਗ ਸੋਗ ਨਹੀਂ ਮਿਟਾਉਂਦੀਆਂ। ਬਾਣੀ ਲੋਕ ਤੇ ਪਰਲੋਕ ਸਵਾਰਦੀ ਹੈ, ਲਿਬਰੇਸ਼ਨ ਬਖਸ਼ਦੀ ਹੈ, ਐਮੈਂਸੀਪੇਸ਼ਨ, ਮੁਕਤੀ ਬਖਸ਼ਦੀ ਹੈ। ਜੇ ਕੇਵਲ ਜੀਵਨ ਜਾਚ ਦੀ ਕਿਤਾਬ ਹੈ ਬਾਣੀ, ਤੇ ਫਿਰ ਗੁਰੂ ਨਾਨਕ ਸਾਹਿਬ ਤੇ ਆਮ ਟੀਚਰਾਂ ਵਰਗੇ ਹੀ ਹੋ ਗਏ। ਤੇ ਕੱਢ ਦਿਓ ਬਾਣੀ ਦੇ ਵਿੱਚ ਜਿਹੜਾ ਲਿਖਿਆ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, the greatest of all is Guru Nanak. Guru Nanak ਵਰਗਾ ਨਾ ਕੋਈ ਹੋਇਆ ਨਾ ਹੋਵੇਗਾ, ਖੁਦ ਖੁਦਾ ਨੇ। ਉਹਨਾਂ ਦੀ ਬਾਣੀ ਵਰਗੀ ਵੀ ਕੋਈ ਰਚਨਾ ਨਹੀਂ ਇਸ ਰੂਹੇ ਜ਼ਮੀਨ ਤੇ। ਪੁੱਛੋ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਦੁਖੀ ਹਾਂ। ਲੋਕ ਤਰਕ ਕਰਦੇ ਨੇ ਬਾਣੀ ਮੰਤਰ ਨਹੀਂ ਹੈ, ਰੋਗ ਸੋਗ ਨਹੀਂ ਮਿਟਾਉਂਦੀ, ਤੁਸੀਂ ਕੀ ਆਂਦੇ ਹੋ? ਤੇ ਤੁਹਾਡੇ ਦੁਖਿਆਰੇ ਹਿਰਦਿਆਂ ਨੂੰ ਠੰਡਕ ਪਹੁੰਚੇਗੀ ਇਹ ਪੰਕਤੀਆਂ ਸੁਣ ਕੇ। ਮਹਾਮੰਤਰ ਨਾਨਕ ਕਥੈ ਹਰ ਕੇ ਗੁਣ ਗਾਈ, ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ। ਦੁਨੀਆ ਦੇ ਸਭ ਮੰਤਰਾਂ ਦਾ ਖਸਮ ਹੈ ਵਾਹਿਗੁਰੂ ਦਾ ਨਾਮ ਰੂਪੀ ਮੰਤਰ। ਜਿਹੜਾ ਜਪੇਗਾ ਉਹਦੇ ਜੀਵਨ ਚੋਂ ਬਲਾਈਂ ਦੂਰ ਹੋ ਜਾਣਗੀਆਂ। ਮਹਾਰਾਜ ਕਹਿੰਦੇ ਸਾਰੇ ਹੀ ਰੋਗ ਸੋਗ ਬਾਣੀ ਰੂਪੀ ਮੰਤਰ ਪੜ੍ਹਿਆਂ ਮਿਟ ਜਾਂਦੇ ਨੇ। ਇੱਕ ਜਗ੍ਹਾ ਹੋਰ ਆਉਂਦਾ ਹੈ ਬਾਣੀ, ਮੰਤਰ ਮਹਾਪੁਰਖਨ ਕੀ ਮਨਹਿ ਉਤਾਰਨ ਮਾਨ ਕਉ, ਖੋਜ ਲਹਿਓ ਨਾਨਕ ਸੁਖ ਥਾਨਾ ਹਰ ਨਾਮਾ ਬਿਸਰਾਮ ਕੋ। ਗੁਰਾਂ ਦੀ ਬਾਣੀ ਮਹਾਮੰਤਰ ਹੈ। ਕਲਯੁਗ ਦੇ ਵਿੱਚ ਬੰਦਾ ਡਿਪਰੈਸਡ ਹੈ, ਚਿੰਤਾਤੁਰ ਹੈ, ਸਹਿਜ ਵਿੱਚ ਨਹੀਂ, ਸ਼ਾਂਤੀ ਵਿੱਚ ਨਹੀਂ ਟਿਕ ਪਾਇਆ। ਬਾਣੀ ਸ਼ਾਂਤੀ ਦੇ ਦਿੰਦੀ ਹੈ, ਬਾਣੀ ਸੋਗ ਮਿਟਾ ਦਿੰਦੀ ਹੈ, ਚਿੰਤਾ ਦਾ ਰੋਗ ਉਡਾ ਦਿੰਦੀ ਹੈ। ਮਨ ਨੂੰ ਵਿਸ਼ਰਾਮ ਮਿਲ ਜਾਂਦਾ ਹੈ, ਸਰੀਰ ਨੂੰ ਟਿਕਾ ਮਿਲ ਜਾਂਦਾ ਹੈ, ਰੋਗ ਸੋਗ ਮਿਟ ਜਾਂਦੇ ਨੇ।
ਹੁਣ ਜੇ ਕੋਈ ਚੁਪਹਿਰਾ ਕਰਨ ਲਈ ਬਾਣੀ ਪੜ੍ਹਦਾ ਹੈ ਤੇ ਇਹਦੇ ਪਹਿਲਾਂ ਤੇ ਇਹ ਸਮਝ ਲਓ, ਅੰਮ੍ਰਿਤ ਵੇਲੇ ਦਾ ਚੌਥਾ ਪਹਿਰ, ਉਹ ਹੁਕਮ ਹੈ, ਗੁਰੂ ਦੇ ਬਚਨ ਨੇ, ਅੰਮ੍ਰਿਤ ਵੇਲਾ ਅਸੀਂ ਸਾਂਭਦੇ ਹਾਂ। ਫਿਰ ਹੈ ਸੰਧਿਆ ਵੇਲੇ, ਦਿਨ ਦਾ ਚੌਥਾ ਪਹਿਰ, ਜਦੋਂ ਰਾਤ ਪੈਣ ਲੱਗਦੀ ਹੈ, ਸੂਰਜ ਛਿਪ ਜਾਂਦਾ ਹੈ, ਉਦੋਂ ਫਿਰ ਅਸੀਂ ਸੰਧਿਆ ਦਾ ਨਿਤਨੇਮ ਕਰਦੇ ਹਾਂ, ਸੋਦਰ ਦਾ। ਇਹਨਾਂ ਚੁਪਹਿਰਿਆਂ ਦੇ ਦਰਮਿਆਨ ਤੁਸੀਂ ਦੁਪਹਿਰੇ ਜਿਹੜਾ ਚੁਪਹਿਰਾ ਕਰਨ ਆਉਂਦੇ ਹੋ, ਉਹਦਾ ਭਾਵ ਆਪਾਂ ਇਸ ਤਰ੍ਹਾਂ ਲੈ ਲਈਦਾ ਹੈ, ਅੱਠਾਂ ਪਹਿਰਾਂ ਦਾ ਚੁਪਹਿਰਾ, ਚੌਥਾ ਹਿੱਸਾ, ਦੋ ਪਹਿਰ, ਤੇ ਇੱਕ ਪਹਿਰ ਵਿੱਚ ਹੁੰਦੇ ਜੇ 3 ਘੰਟੇ, ਇਹ ਬਣ ਗਏ 6 ਘੰਟੇ। ਆਮ 4 ਘੰਟੇ ਲੋਕ ਬਹਿ ਕੇ ਚੌਂਕੜਾ ਲਾਉਂਦੇ ਨੇ, ਪਰ ਘੰਟੇ ਬਣ ਜਾਂਦਾ। ਖੈਰ, ਹੁਣ ਤੁਸੀਂ ਗੁਰੂ ਘਰ ਆ ਕੇ ਨਾਮ ਜਪਦੇ ਹੋ। ਬਾਣੀ ਆਂਦੀ ਹੈ, ਗੁਰ ਪੂਰਾ ਪੂਰੀ ਤਾਂ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟਲਾ। ਗੁਰੂ ਕਲਾਧਾਰੀ ਹੈ। ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ, ਜਿਹੜੇ ਆਂਦੇ ਗੁਰੂ 'ਚ ਕਰਾਮਾਤ ਨਹੀਂ ਹੁੰਦੀ। ਗੁਰੂ got all ਦਾ ਮੇਰਾ ਬਾਣੀ ਚ ਆਉਂਦਾ ਹੈ, ਜਿੰਨੀ ਗੁਰੂ 'ਚ ਕਲਾ ਹੈ ਉਨੀ ਕਿਸੇ 'ਚ ਹੋਰ ਨਹੀਂ। ਗੁਰੂ ਦੇ ਬਚਨ ਅਟਲ ਨੇ। ਗੁਰ ਕੀ ਬਾਣੀ ਜਿਸ ਮੈ ਦੂਖ ਦਰਦ ਸਭ ਤਾ ਕਾ ਨਸੈ। ਜਦੋਂ ਚੁਪਹਿਰੇ ਦੇ ਬਾਣੀ ਦਾ ਅਭਿਆਸ ਕਰੋਗੇ, ਹਿਰਦੇ ਵਿੱਚ ਬਾਣੀ ਟਿਕ ਗਈ ਤੇ ਤੁਹਾਡੇ ਤਨ ਦੇ ਦੁੱਖ ਤੇ ਦਰਦ ਮਿਟ ਜਾਣਗੇ। ਕਈ ਆਖ ਦਿੰਦੇ ਜੀ, ਲਓ ਨਿੱਜੀ ਲੋੜਾਂ ਲਈ ਚੁਪਹਿਰਾ ਕਰਨ ਆ ਗਏ। ਇਹਨਾਂ ਨੂੰ ਬੰਦਾ ਪੁੱਛੇ ਵੀ ਗੁਆਂਢੀਆਂ ਤੋਂ ਥੋੜਾ ਮੰਗਣ ਜਾਣਾ, ਬਾਪੂ ਤੋਂ ਹੀ ਮੰਗਣਾ ਹੈ। ਇੱਕ ਝੋਲੀ ਹੈ, ਆਪਣੇ ਗੁਰੂ ਅੱਗੇ ਹੀ ਅੱਡਣੀ ਹੈ, ਹੋਰ ਕਿੱਥੇ ਅੱਡਾਂਗੇ? ਆਪੇ ਗੁਰਦਾਤਾ ਕਰਮ ਵਿਧਾਤਾ, ਸੇਵਕ ਸੇਵਹਿ ਗੁਰਮੁਖ ਹਰ ਜਾਤਾ। ਗੁਰੂ ਵਿਧਾਤਾ ਹੈ, Guru is the giver, ਝੋਲੀਆਂ ਭਰਨ ਵਾਲਾ ਹੈ, ਤੇ ਉਹਦੇ ਅੱਗੇ ਆ ਕੇ ਗੁਰੂ ਘਰ ਝੋਲੀ ਅੱਡੀ ਦੀ ਹੈ। ਕਈ ਇਹ ਤਰਕ ਦਿੰਦੇ ਨੇ ਜੀ, ਵੇਖੋ ਗੁਰੂ ਰਾਮਦਾਸ ਪਾਤਸ਼ਾਹ ਨਾਲੋਂ ਵੱਡਾ ਬਣਾਇਆ ਜਾ ਰਿਹਾ ਬਾਬਾ ਦੀਪ ਸਿੰਘ ਨੂੰ। ਇੱਕ ਗੱਲ ਦਾ ਖਿਆਲ ਰੱਖਿਓ, ਇਹ ਵਾਧੂ ਦੀਆਂ ਬਾਤਾਂ ਨੇ, ਕੋਈ ਇਹਨਾਂ ਦਾ ਅਰਥ ਨਹੀਂ ਹੈ। ਗੁਰੂ ਪਰਮੇਸ਼ਰ ਨਾਲੋਂ ਵੱਡਾ ਰੁਤਬਾ ਰੂਹੇ ਜ਼ਮੀਨ ਤੇ ਨਾ ਹੋਇਆ, ਨਾ ਹੋ ਸਕਦਾ। ਸਿੱਧੇ ਜਿਹੇ ਬੋਲ ਨੇ ਬਾਣੀ ਦੇ, ਲਿਖਿਆ ਹੋਇਆ ਹੈ, ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਈ ਤਿਸ ਕੀ save. There is none to compare with Guru Gobind Singh. ਨਾ ਕੋਈ ਡੈਮੀਗੌਡ, ਨਾ ਕੋਈ ਮਹਾਪੁਰਸ਼, ਨਾ ਕੋਈ ਸ਼ਹੀਦ, ਨਾ ਕੋਈ ਸੰਤ ਗੁਰੂ ਗੋਬਿੰਦ ਸਿੰਘ ਦੇ ਤੁੱਲ, ਦਸੋਂ ਪਾਤਸ਼ਾਹੀਆਂ ਦੇ ਤੁੱਲ ਹੋਇਆ ਨਹੀਂ ਹੈ, ਨਾ ਹੋਵੇਗਾ। ਹੁਣ ਕੀ ਕਾਰਨ ਹੈ ਬਾਬਾ ਦੀਪ ਸਿੰਘ ਦੇ ਦਰ ਤੇ ਇੰਨੀ ਰੌਣਕ ਲੱਗਣ ਦਾ?
ਜਿਹੜੇ ਸ਼ਹੀਦ ਪੁਰਸ਼ ਹੁੰਦੇ ਨੇ ਨਾ, ਮਹਾਪੁਰਸ਼ ਹੁੰਦੇ ਨੇ, ਉਹ ਗੁਰੂ ਦੇ ਲਾਇਕ ਫਰਜ਼ੰਦ ਹੁੰਦੇ ਨੇ, ਜਿਨ੍ਹਾਂ ਸਾਰਾ ਜੀਵਨ ਗੁਰੂ ਦੇ ਸਿਧਾਂਤ ਤੇ ਚੱਲ ਕੇ ਗੁਰੂ ਦੀ ਖੁਸ਼ੀ ਲਈ ਹੁੰਦੀ ਹੈ। ਜਦੋਂ ਅਸੀਂ ਦਾਤੇ ਕੋਲੋਂ ਮੰਗਦੇ ਆਂ, ਕਈ ਵਾਰ ਸਾਡੇ ਮਨ ਦੀ ਮੁਰਾਦ ਨਹੀਂ ਪੂਰੀ ਹੁੰਦੀ। ਤੇ ਜਦੋਂ ਵਿੱਚ ਸਿਫਾਰਸ਼ ਸ਼ਹੀਦਾਂ ਮਹਾਪੁਰਸ਼ਾਂ ਦੀ ਪੈ ਜਾਵੇ, ਉਹਨਾਂ ਦੇ ਚਰਨ ਫੜੀਏ ਵੀ ਗੁਰੂ ਨਾਨਕ ਖਜ਼ਾਨਿਆਂ ਦਾ ਮਾਲਕ ਹੈ, ਤੁਹਾਡੇ ਕੋਲ ਕੁੰਜੀ ਹੈ ਖਜ਼ਾਨੇ ਦੀ, ਤੁਸੀਂ ਖਜ਼ਾਨਚੀ ਗੁਰੂ ਨਾਨਕ ਦੇ ਘਰ ਦੇ। ਉਹ ਫਿਰ ਕੁੰਜੀ ਨਾਲ ਤਾਲਾ ਖੋਲ੍ਹ ਕੇ ਜੋ ਮਰਜ਼ੀ ਤੁਹਾਡੀ ਝੋਲੀ ਪਵਾ ਦਿੰਦੇ ਨੇ। ਇਹਨੂੰ ਬਾਣੀ ਨੇ ਪਤਾ ਕੀ ਕਿਹਾ? ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ। ਜਨ ਲਫ਼ਜ਼ ਫਾਰਸੀ ਦਾ, ਸੁਹਾਗਣ ਨੂੰ ਆਂਹਦੇ ਨੇ, ਜਿਹਨੇ ਰੱਬ ਨੂੰ ਖਸਮ ਧਾਰ ਲਿਆ। ਸੰਸਕ੍ਰਿਤ ਵਿੱਚ ਜਨ ਮਹਾਂਪੁਰਸ਼ਾਂ ਨੂੰ ਕਿਹਾ ਜਾਂਦਾ ਹੈ। ਮਹਾਂਪੁਰਸ਼ਾਂ ਦੀ, ਸਤਪੁਰਸ਼ਾਂ ਦੀ, ਸ਼ਹੀਦਾਂ ਦੀ ਕੀਰਤੀ ਅਗੰਮੀ ਹੈ, ਉਹਨਾਂ ਦੇ ਬੋਲ ਕਦੇ ਵੀ ਗੁਰੂ ਕੱਟਦਾ ਨਹੀਂ ਹੈ। ਤੇ ਜਦੋਂ ਸ਼ਹੀਦ ਕਿਸੇ ਦੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। This is not a hidden secret, ਇਹ ਲੁਕੀ ਛਿਪੀ ਗੱਲ ਨਹੀਂ ਹੈ। ਪੱਥਰ ਤੇ ਗੁਰੂ ਨਾਨਕ ਝੋਲੀ ਕਰਦੀ ਹੈ ਸ਼ਹੀਦਾਂ ਮਹਾਂਪੁਰਸ਼ਾਂ ਦੀ। ਬਾਣੀ ਦੇ ਵਿੱਚ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਸ਼ਹੀਦਾਂ ਸੰਤਾਂ ਦੀ ਮਹਿਮਾ ਬਾਰੇ, ਪ੍ਰਭ ਕੈ ਰੰਗ ਰਾਚ ਜਨ ਰਹੈ, ਗੁਰ ਕੈ ਬਚਨ ਪਦਾਰਥ ਲਹੈ। ਗੁਰੂ ਪਰਮੇਸ਼ਰ ਦੇ ਗੀਤ ਜਿਨ੍ਹਾਂ ਗਾਏ, ਗੁਰਾਂ ਨੇ ਉਹਨਾਂ ਨੂੰ ਸਭੋ ਖਜ਼ਾਨੇ ਬਖਸ਼ ਦਿੱਤੇ, ਪਦਾਰਥ ਸਭੋ ਦੇ ਦਿੱਤੇ। ਓਏ ਦਾਤੇ ਦੁੱਖ ਕਾਟਨ ਹਾਰ, ਜਾ ਕੈ ਸੰਗ ਧਰੈ ਸੰਸਾਰ। ਉਹ ਦਾਤਾਰ ਹੋ ਨਿਬੜੇ, ਉਹ ਦੁੱਖ, they all will be emancipated. ਉਹ ਰੋਗਾਂ ਸੋਗਾਂ 84 ਲੱਖ ਜੂਨਾਂ ਤੋਂ ਮੁਕਤ ਹੋ ਗਏ। ਸ਼ਹੀਦਾਂ ਸਤਪੁਰਸ਼ਾਂ ਦੀ ਮਹਿਮਾ ਹੈ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਗੁਰੂ ਰਾਮਦਾਸ ਪਾਤਸ਼ਾਹ ਅਕਾਲ ਸਰੂਪ ਖਜ਼ਾਨਿਆਂ ਦੇ ਮਾਲਕ ਤੇ ਪਹਿਰੇਦਾਰ ਹੈ ਬਾਬਾ ਦੀਪ ਸਿੰਘ। ਤੇ ਜੇ ਪਹਿਰੇਦਾਰ ਨਾ ਪਟਾਇਆ ਗਿਆ ਤੇ ਮਾਲਕ ਦੇ ਦੀਦਾਰੇ ਨਹੀਂ ਆਉਣੇ। ਤੇ ਪਹਿਰੇਦਾਰ ਨੂੰ ਚਾਹੀਦਾ ਹੈ, ਇਸ ਕਰਕੇ ਸ਼ਹੀਦ ਗੰਜ ਰੌਣਕ ਰਹਿੰਦੀ ਹੈ। ਤੇ ਫਿਰ ਗੁਰੂ ਰਾਮਦਾਸ ਦੇ ਦਰ ਤੇ ਤੇ ਆਪਾਂ ਨੂੰ ਕਾਊਂਟਿੰਗ ਦਾ ਪਤਾ ਹੀ ਹੈ, 2-2 ਲੱਖ ਬੰਦਾ ਰੋਜ਼ ਤਨ ਦੀ ਖੁਰਾਕ ਲੰਗਰ ਛਕ ਜਾਂਦਾ ਤੇ ਮਨ ਦੀ ਖੁਰਾਕ ਕੀਰਤਨ ਸੁਣ ਜਾਂਦਾ ਹਰਿਮੰਦਰ ਸਾਹਿਬ। ਤੋ ਬਾਬਾ ਦੀਪ ਸਿੰਘ ਦੀ ਜਿੰਨੀ ਮਹਿਮਾ ਹੈ, ਉਹਦਾ ਕਾਰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੀਸ ਭੇਟ ਕਰਨਾ, ਗੁਰੂ ਦੀ ਖੁਸ਼ੀ ਲੈਣੀ, ਗੁਰੂ ਦੀ ਨਦਰੇ ਨਿਆਮਤ ਹਾਸਲ ਕਰਨੀ। ਬਾਣੀ 'ਚ ਨਾ ਇੱਕ ਪੰਕਤੀ ਆਉਂਦੀ ਹੈ, ਮਹਾਰਾਜ ਇਹ ਸਮਝਾਉਂਦੇ ਨੇ ਵੀ ਪ੍ਰਭੂ ਆਪਣੇ ਪਿਆਰਿਆਂ ਦੀ ਵਡਿਆਈ ਆਪਣੇ ਨਾਲੋਂ ਵੀ ਵੱਧ ਕਰਵਾ ਦਿੰਦਾ ਹੈ। ਜਿਵੇਂ ਤੁਸੀਂ ਗਲੀ ਬਾਜ਼ਾਰ ਕਿਧਰੇ ਤੁਰੇ ਜਾਓ ਤੇ ਗਵਾਂਢੀ ਆਖੇ, ਭਾਈ ਤੂੰ ਬੜਾ ਨੇਕ ਬੰਦਾ, ਤੁਹਾਡੀ ਛਾਤੀ ਫੁੱਲ ਜਾਣੀ ਵੀ ਮੇਰੀ ਵਡਿਆਈ ਕਰਦਾ। ਅਗਲੇ ਘਰ ਵਾਲੇ ਨੇ ਆਖਿਆ, ਤੇਰਾ ਕਾਕਾ ਬਹੁਤਾ ਨੇਕ, ਬੜਾ ਨੇਕ ਨਾਮ, ਬੜਾ ਸ਼ੁਭ ਕਰਮੀ, ਬਹੁਤ ਲਾਇਕ ਹੈ, ਤੇਰਾ ਜਸ ਹੋਰ ਕਰਵਾ ਰਿਹਾ। ਜਦੋਂ ਕਾਕੇ ਦੀ ਵਡਿਆਈ ਹੋਈ ਤੇ ਛਾਤੀ ਹੋਰ ਫੁੱਲ ਗਈ। ਆਪਣੇ ਨਾਲੋਂ ਨਾ ਬਾਪ ਨੂੰ ਆਪਣੇ ਫਰਜ਼ੰਦ ਦੀ ਵਡਿਆਈ ਬਹੁਤੀ ਭਾਉਂਦੀ ਹੈ। ਤੋ ਬਾਣੀ ਦੇ ਵਿੱਚ ਇਹੀ ਗੱਲ ਲਿਖੀ ਹੋਈ ਹੈ, ਪਰਮਾਤਮਾ ਜਿਹੜਾ ਹੈ ਨਾ, ਹਰ ਆਪਣੀ ਵਡਿਆਈ ਭਾਵਦੀ, ਜਨ ਕਾ ਜੈਕਾਰ ਕਰਾਈ। ਵਡਿਆਈ ਤੇ ਉਹਨੂੰ ਆਪਣੀ ਵੀ ਚੰਗੀ ਲੱਗਦੀ ਹੈ, ਪਰ ਆਪਣੇ ਜਨਾਂ ਦੀ ਵਡਿਆਈ ਵਿੱਚ ਉਹ ਬਹੁਤਾ ਆਨੰਦ ਲੈਂਦਾ ਹੈ। ਆਪਣੇ ਨਾਲੋਂ ਵੱਧ ਕੇ ਵਡਿਆਈ ਆਪਣੇ ਪਿਆਰਿਆਂ ਦੀ ਕਰਵਾ ਦਿੰਦਾ ਹੈ। ਭਾਈ ਦੀਪਾ ਸੀ ਨਾਮ। ਇੱਕ ਗੱਲ ਦੀ ਸਮਝ ਸੀ ਵੀ ਜੇ ਗੁਰੂ ਗੋਬਿੰਦ ਸਿੰਘ ਦੀ ਖੁਸ਼ੀ ਲੈਣੀ ਹੈ ਤੇ ਮੈਨੂੰ ਦੀਪ ਸਿੰਘ ਬਣਨਾ ਪੈਣਾ ਹੈ। ਖੰਡੇ ਦੀ ਪੌਲ ਛਕੀ। ਕੱਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ, 27 ਜਨਵਰੀ 2025 ਪ੍ਰਾਪਤ ਹੋਣੀ ਹੈ। ਤੋ ਕਥਾ ਕੀਰਤਨ ਸੁਣ ਕੇ ਅਭਿਲਾਖਾ ਪੈਦਾ ਕਰੋ, ਇੱਛਾ ਪੈਦਾ ਹੋਵੇ ਤੁਹਾਡੇ ਅੰਦਰ। ਆਪ ਜਾ ਕੇ ਤੁਸੀਂ ਨਾਮ ਲਿਖਵਾਓ, ਪੌਲ ਲਓ, ਫਿਰ ਤੁਹਾਡਾ ਜੀਵਨ ਸਫਲਾ ਹੁੰਦਾ ਹੈ। ਖੈਰ, ਬਾਬਾ ਦੀਪ ਸਿੰਘ ਮਾਘ ਦੇ ਮਹੀਨੇ 1739।